ਜ਼ਿਲ੍ਹਾ ਮਾਨਸਾ ਦੇ ਵਿੱਚ ਅੱਜ ਨਗਰ ਪੰਚਾਇਤ ਭੀਖੀ ਤੇ ਸਰਦੂਲਗੜ੍ਹ ਦੀ ਚੋਣ ਲਈ ਵੋਟਾਂ ਪੈ ਰਹੀਆਂ ਨੇ। ਮੌਸਮ ਭਾਵੇਂ ਕਾਫੀ ਠੰਡਾ ਹੈ, ਪਰ ਆਪਣੇ ਸ਼ਹਿਰੀ ਨੁਮਾਇੰਦੇ ਚੁਣਨ ਲਈ ਵੋਟਰ ਕਾਫੀ ਉਤਸ਼ਾਹ ਦਿਖ ਰਹੇ ਨੇ। ਉੱਥੇ ਹੀ ਮਾਨਸਾ ਦੇ ਸਰਦੂਲਗੜ੍ਹ ਦੇ ਵਾਰਡ ਨੰਬਰ 8 ਦੇ ਆਪ ਉਮੀਦਵਾਰ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਤਾਂ ਦੱਸ ਦਈਏ ਕਿ ਜਿੱਥੇ ਵੋਟਾਂ ਨੂੰ ਲੈ ਕੇ ਅਮਨ ਸ਼ਾਂਤੀ ਦੀ ਗੱਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਮਾਨਸਾ ਦੇ ਸਰਦੂਲਗੜ੍ਹ ਦੇ ਵਾਰਡ ਨੰਬਰ 8 ਦੇ ਆਪ ਉਮੀਦਵਾਰ ਦੇ ਉੱਤੇ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੜਕਸਾਰ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਜਿਹੜਾ ਕਿ ਕੀਤਾ ਗਿਆ। ਜਦੋਂ ਆਪ ਉਮੀਦਵਾਰ ਦੇ ਵੱਲੋਂ ਸਵੇਰੇ ਉੱਠ ਕੇ ਆਪਣਾ ਦਫ਼ਤਰ ਖੋਲ੍ਹਣ ਲਈ ਉਹ ਜਾ ਰਹੇ ਸੀ, ਤਾਂ ਦਫ਼ਤਰ ਖੋਲ੍ਹਣ ਦੇ ਦੌਰਾਨ ਉਸ ਦੇ ਉੱਤੇ ਜਿਹੜਾ ਕਿ ਹਮਲਾ ਇਹ ਕੀਤਾ ਗਿਆ, ਜਿਸ ਦੌਰਾਨ ਉਹ ਜ਼ਖਮੀ ਹੋ ਗਏ। ਉਸ ਤੋਂ ਬਾਅਦ ਪਰਿਵਾਰਕ ਮੈਂਬਰ ਜ਼ਖਮੀ ਹਾਲਤ ਦੇ ਵਿੱਚ ਇਸ ਚਰਨਦਾਸ ਚੰਨੀ ਨੂੰ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਵਾਸਤੇ ਲਿਜਾਇਆ ਗਿਆ, ਜਿਹਦੀ ਇੱਕ ਵੀਡੀਓ ਸਾਹਮਣੇ ਆਈ ਹੈ। ਤੁਸੀਂ ਵੀ ਵੀਡੀਓ ਦੇਖ ਸਕਦੇ ਹੋ ਕਿ ਜ਼ਖਮੀ ਹਾਲਤ ਦੇ ਵਿੱਚ ਜਿਹੜਾ ਉਮੀਦਵਾਰ ਡਿੱਗਿਆ ਪਿਆ ਤੇ ਉਸ ਨੂੰ ਉਸਦੇ ਪਰਿਵਾਰਕ ਮੈਂਬਰ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵੀਡੀਓ ਤੇ ਨਜ਼ਰ ਮਾਰਦੇ ਹਾਂ।
ਮੈਂ ਚਾਚੇ ਨੂੰ ਫੋਨ ਕੀਤਾ, ਡਾਕਟਰ ਕੋਲ ਲੈ ਕੇ ਜਾਂਦੇ ਹਾਂ। ਦੋਸਤੋ, ਮੇਰੇ ਫਾਦਰ ਸਾਹਿਬ ਦੇ ਚਾਕੂ ਮਾਰਿਆ। ਇਹ ਬਾਹਰ ਦਫ਼ਤਰ ਖੋਲ ਰਹੇ ਸੀਗੇ, ਪਤਾ ਨਹੀਂ ਕੋਈ ਅਗਿਆਨ ਵਿਅਕਤੀ ਹਥਿਆਰ ਨਾਲ ਹਮਲਾ ਕਰ ਗਿਆ। ਹੁਣ ਅਸੀਂ ਡਾਕਟਰ ਕੋਲ ਲੈ ਕੇ ਚੱਲੇ ਹਾਂ ਜੀ। ਜਲਦੀ ਚੱਲ।
ਵੇਰਵਿਆਂ ਦੇ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਭੀਖੀ ਵਿਖੇ 13 ਵਾਰਡਾਂ ਤੇ ਸਰਦੂਲਗੜ੍ਹ ਵਿਖੇ 15 ਵਾਰਡਾਂ ਲਈ ਚੋਣਾਂ ਹੋਣੀਆਂ ਨੇ। ਇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਬੂਥ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਤਾਇਨਾਤ ਕੀਤਾ ਗਿਆ ਤਾਂ ਕਿ ਕਿਸੇ ਤਰੀਕੇ ਦੀ ਕੋਈ ਅਣਸੁਖਾਵੀ ਘਟਨਾ ਨਾ ਹੋਵੇ, ਨਾ ਹੀ ਕੋਈ ਹੰਗਾਮਾ ਹੋਵੇ। ਪਰ ਅੱਜ ਸਵੇਰੇ ਸਵੇਰੇ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਉੱਤੇ ਇਹ ਹਮਲਾ ਹੋਇਆ, ਉਸ ਨੂੰ ਲੈ ਕੇ ਹੁਣ ਚਾਰੇ ਪਾਸੇ ਜਿਹੜੀ ਕਿ ਸਨਸਨੀ ਫੈਲ ਗਈ ਹੈ ਤੇ ਪੁਲਿਸ ਪ੍ਰਸ਼ਾਸਨ ਹੋਰ ਵੀ ਜਿਹੜਾ ਕਿ ਚੌਕਸ ਹੋ ਗਿਆ। ਦੱਸ ਦਈਏ ਕਿ ਇਹਨਾਂ ਚੋਣਾਂ ਨੂੰ ਨਿਰਵਿਘਨ ਢੰਗ ਨਾਲ ਨੇਪਰੇ ਚੜਾਉਣ ਲਈ 200 ਦੇ ਕਰੀਬ ਚੋਣ ਅਮਲਾ ਤਾਇਨਾਤ ਕੀਤਾ ਗਿਆ। ਭੀਖੀ ਨਗਰ ਪੰਚਾਇਤ ਵਿਖੇ 14 ਪੋਲਿੰਗ ਬੂਥ ਤੇ ਸਰਦੂਲਗੜ੍ਹ ਵਿਖੇ 17 ਪੋਲਿੰਗ ਬੂਥ ਸਥਾਪਿਤ ਕੀਤੇ ਗਏ ਨੇ। ਵੋਟਾਂ ਸ਼ਾਮ 4 ਵਜੇ ਤੱਕ ਪੈਣਗੀਆਂ ਤੇ ਉਸ ਤੋਂ ਬਾਅਦ ਅੱਜ ਹੀ ਬੂਥਾਂ ਤੇ ਹੀ ਵੋਟਾਂ ਦੀ ਗਿਣਤੀ ਹੋਵੇਗੀ। VOTING ਸੰਬੰਧੀ 9 ਵਜੇ ਤੱਕ ਦੇ ਹਾਸਲ ਹੋਏ ਅੰਕੜਿਆਂ ਮੁਤਾਬਿਕ ਭੀਖੀ ਵਿਖੇ 11.8% ਅਤੇ ਸਰਦੂਲਗੜ੍ਹ ਵਿਖੇ 15.31% VOTING ਜਿਹੜੀ ਕਿ ਹੋ ਚੁੱਕੀ ਆ। ਪਰ ਦੂਜੇ ਪਾਸੇ ਜਿਸ ਤਰੀਕੇ ਦੀ ਇਹ ਖਬਰ ਸਾਹਮਣੇ ਆਈ ਹੈ ਹਮਲੇ ਦੀ, ਇਸ ਤੋਂ ਬਾਅਦ ਲਗਾਤਾਰ ਪੁਲਿਸ ਪ੍ਰਸ਼ਾਸਨ ਵੀ ਚੌਕਸ ਹੋ ਗਿਆ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।